ਮਾਤਾ ਜੀ, ਕਿੱਦਾਂ ਲੱਗਿਆ ਪੁੱਤ ਤੁਹਾਡਾ?
ਬਹੁਤ ਵਧੀਆ।
ਹੈਂ?
ਮੈਂ ਤਾਂ ਕਹਿੰਦੀ ਮਾਲਕ ਇਹਨੂੰ ਬਹੁਤ ਜ਼ਿਆਦਾ ਮਤਲਬ ਉੱਚੀ ਪਦਵੀ ਤੇ ਪਹੁੰਚਾਵੇ।
ਤੁਹਾਡੇ ਵੱਲੋਂ ਵੋਟ ਪੱਕੀ ਹੈ?
ਹਾਂ, ਪੱਕੀ।
ਤੁਹਾਡੇ ਪਰਿਵਾਰ ਵੱਲੋਂ?
ਪੱਕੀ ਆ।
ਲੇਕਿਨ ਮੈਂ ਪੁੱਛ ਨਹੀਂ ਸਕਦਾ, ਪੁੱਛਦਾ ਪਿਆ ਕਿ Joginder Singh Noni ਇਸ ਸਮੇਂ ਛਾ ਗਏ ਨੇ?
ਮੈਂ ਜਾਣਦੀ ਆ। ਹਾਂ, ਛਾ ਕਰ ਰਹੇ ਆ, ਕਰ ਰਹੇ ਆ।
ਦਿਲਾਂ ਦੇ ਰਾਜ ਕਰ ਰਹੇ ਨੇ?
ਉੱਨੀ ਸੌ ਸੰਤਾਲੀ ਦਾ ਮਸ਼ਹੂਰ, ਪਹਿਲਾਂ ਨਰੇਸ਼ ਦੀ ਦੁਕਾਨ ਤੇ, ਹੁਣ ਉਸ ਤੋਂ ਬਾਅਦ
ਪਿਓ ਇੱਕ, ਪਿਓ ਇੱਕੋ ਹੀ ਰੱਖਿਆ।
ਤਿਆਰ ਹੈ? ਤਿਆਰ ਹੈ?
आपकी तो पक्का है।
हैं?
आपकी तो पक्का है।
ਅਬ ਕੀ ਪੱਕਾ ਹੈ?
आपकी पक्का है।
ਨਾਲ ਦੇ ਹੀ ਆ, ਸਾਡੇ ਆਪਣੇ ਹੀ ਹੈ।
ਆਪਣੇ ਹੀ ਨੇ।
ਹਾਂ ਹਾਂ, ਬਿਲਕੁਲ ਆਪਣੇ ਹੀ ਹੈ।
ਕਿਸ ਤਰ੍ਹਾਂ ਫਤਿਹ ਕਰਾਣੀ ਹੈ?
ਹਾਂਜੀ।
ਫਤਿਹ ਕਿਸ ਤਰ੍ਹਾਂ ਕਰਾਣੀ ਹੈ?
ਪਤਾ ਤਾਂ ਪੂਰੇ ਜ਼ੋਰੋਂ ਸ਼ੋਰੋਂ ਨਾਲ ਲਾਵੇਂਗੇ।
ਜੋਰਾਂ ਸ਼ੋਰਾਂ ਤੇ ਫਤਿਹ
ਪੂਰੇ ਪੂਰੇ ਫੁੱਲ।
ਤੇ ਬਸ ਨੋਨੀ ਵੀਰ, ਇਸ ਵਾਰੀ ਆਪਾਂ ਸਾਰਿਆਂ ਨੇ ਦਿਲੋਂ ਜਿਤਾਣਾ ਉਹਨੂੰ ਨੋਨੀ ਵੀਰ ਨੂੰ, ਤੇ ਸਾਰੇ ਆਪਾਂ ਦਿਲੋਂ ਚੱਲਦੇ ਪਏ ਆ। ਇਹ ਆਪਣੇ ਵਾਰਡ ਨਹੀਂ, ਇਹ ਕਿਸੇ ਹੋਰ ਵਾਰਡ ਦਾ ਵੀ ਬੰਦਾ ਇਹਦੇ ਕੋਲ ਆਏਗਾ ਨਾ, ਤੇ ਉਹਦਾ ਵੀ ਪਹਿਲ ਦੇ ਆਧਾਰ ਤੇ ਕੰਮ ਸਾਰਾ ਕਰਾਏਗਾ।
ਤੁਸੀਂ ਨੌਜਵਾਨ ਹੋ, ਇਸ ਕਰਕੇ ਤੁਹਾਨੂੰ ਮੈਂ ਦੱਸਿਆ ਤੁਸੀਂ ਇਸ ਇਲਾਕੇ ਦੇ ਹੈਗੇ ਹੋ। ਇਸ ਇਲਾਕੇ ਦੇ ਵਿੱਚ ਇਸ ਸ਼ਖਸ ਦੀ ਕਿਸ ਤਰ੍ਹਾਂ ਦੀ ਬੁੱਕਤ ਨੂੰ ਦੇਖਦੇ ਤੁਸੀਂ?
ਇਹ ਸਾਡਾ ਵੀਰ ਦੀ ਬੁੱਕਤ ਇਸ ਟਾਈਮ ਬਹੁਤ ਵਧੀਆ ਗੁੱਡਵਿਲ ਹੈ ਜੀ। ਸਾਰਾ ਕੁਝ, ਸਾਰਾ ਮੁਹੱਲਾ ਤੇ ਸਾਰਾ ਵਾਰਡ ਇਹਦੇ ਨਾਲ ਹੈ, ਇੱਕ ਤਰਫਾ ਹੀ ਹੋਇਆ ਪਿਆ ਜੀ।
ਜਦੋਂ ਘਰੋਂ ਨਿਕਲੇ ਸੀਗੇ ਜੋਗਿੰਦਰ ਜੀ, ਤੇ ਸੋਚਿਆ ਸੀਗਾ ਕਿ ਇੰਨਾ ਠਾਠਾ ਮਾਰਦਾ ਜਿਹੜਾ ਇਕੱਠ ਜਿਹੜਾ ਇੱਕੋ ਦਮ Joginder Singh Noni Noni ਕਰ ਦੇਗਾ?
ਦੇਖੋ, ਇਹ ਲੋਕਾਂ ਦਾ ਪਿਆਰ ਹੈ ਜੀ। ਲੋਕੀ ਅੱਜ ਬਦਲਾਅ ਵੀ ਚਾਹੁੰਦੇ ਆ।
ਬਿਲਕੁਲ।
ਜੇ ਉਹ ਘਰੋਂ ਨਹੀਂ ਨਿਕਲਣਗੇ ਤੇ ਬਦਲਾਅ ਨਹੀਂ ਹੋ ਸਕਦਾ। ਜਿਹੜੇ ਨਿਕਲੇ ਤੇ ਬਦਲਾਅ ਵੀ ਕਰਨਗੇ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲਪੁਰ। ਗੱਲ ਕੀਤੀ ਹੈ ਕਿ Joginder Singh Noni ਦੀ Ward No ਅੱਸੀ ਦੇ ਵਿੱਚ ਕਿੰਨਾ ਕੁ ਪਿਆਰ ਜਿਹੜਾ Joginder Singh Noni ਨੂੰ ਜਿਹੜਾ ਇੱਥੇ ਮਿਲਦਾ ਪਿਆ ਵਾ। Joginder Singh Noni ਨੂੰ ਜਿਹੜਾ ਪਿਆਰ ਇੱਥੇ ਮਿਲਦਾ ਪਿਆ, ਤੁਹਾਨੂੰ ਤਸਵੀਰ ਦਿਖਾ ਦੇਵਾਂ। ਫੜਿਓ ਮੈਨੂੰ। ਨੋਨੀ ਭਾਈ, ਇੱਥੇ ਖੜੇ ਰਹੀਓ। ਮਾਤਾ ਜੀ, ਕਿੱਦਾਂ ਲੱਗਿਆ ਪੁੱਤ ਤੁਹਾਡਾ?
ਬਹੁਤ ਵਧੀਆ।
ਹੈਂ?
ਮੈਂ ਤਾਂ ਕਹਿੰਦੀ ਮਾਲਕ ਇਹਨੂੰ ਬਹੁਤ ਜ਼ਿਆਦਾ ਮਤਲਬ ਉੱਚੀ ਪਦਵੀ ਤੇ ਪਹੁੰਚਾਵੇ।
ਤੁਹਾਡੇ ਵੱਲੋਂ ਵੋਟ ਪੱਕੀ ਹੈ?
ਹਾਂ, ਪੱਕੀ ਆ।
ਤੁਹਾਡੇ ਪਰਿਵਾਰ ਵੱਲੋਂ?
ਪੱਕੀ ਆ।
ਲੇਕਿਨ ਮੈਂ ਪੁੱਛ ਨਹੀਂ ਸਕਦਾ, ਪੁੱਛਦਾ ਪਿਆ ਕਿ Joginder Singh Noni ਇਸ ਸਮੇਂ ਛਾ ਗਏ ਨੇ?
ਮੈਂ ਜਾਣਦੀ ਆ। ਹਾਂ, ਛਾ ਕਰ ਰਹੇ ਆ, ਕਰ ਰਹੇ ਆ।
ਦਿਲਾਂ ਦੇ ਰਾਜ ਕਰ ਰਹੇ ਨੇ? Joginder Singh Noni ਜੀ, ਕੀ ਕਹਿਣਾ ਚਾਹੋਗੇ? ਦਿਲਾਂ 'ਚ ਹੀ ਰਾਜ ਹੋ ਰਿਹਾ ਅੱਜ ਕੱਲ।
ਦੇਖ ਲਓ, ਜਿੱਥੇ ਮਾਵਾਂ ਦਾ ਪਿਆਰ ਮਿਲੇ ਨਾ, ਉੱਥੇ ਰਾਜ ਹੀ ਰਾਜ ਮਿਲਦੇ ਆ।
ਹੈ। ਬਿਲਕੁਲ, ਇਹ ਮਾਵਾਂ ਇੱਕ
ਕਿੰਨਾ ਪਿਆਰ ਦੇ ਰਹੇ, ਦੇਖੋ ਤੁਸੀਂ ਆਪ ਦੇਖੋ ਕਿੰਨਾ ਰਾਜ। ਬੱਚਿਆਂ ਦਾ ਖਿਆਲ ਕਰਨਾ।
ਮਾਤਾ ਜੀ, ਇਹ ਪਿਆਰ ਹੈ?
ਹਾਂਜੀ ਹਾਂਜੀ।
ਹੈ ਫਿਰ ਪਿਆਰ ਹੈ। ਅਸੀਸ ਕੀ ਦੋਗੇ ਜੋਗਿੰਦਰ ਜੀ ਨੂੰ?
ਇਹ ਆਪਾਂ ਨੂੰ ਟਾਈਮ ਦੱਸੋ।
ਫਤਿਹ।
ਹਾਂ, ਪਤਾ।
ਫਤਿਹ। ਇਹ ਤਸਵੀਰ ਇਸ ਕਰਕੇ ਦਿਖਾਣੀ ਲਾਜ਼ਮੀ ਹੈ, Joginder Singh Noni ਜਿਹੜਾ ਮਾਵਾਂ ਦਾ ਆਸ਼ੀਰਵਾਦ ਲਗਾਤਾਰ ਜਿਹੜਾ Joginder Singh Noni ਨੂੰ ਜਿਹੜਾ ਮਿਲਦਾ ਪਿਆ ਵਾ। ਉਹ ਤਸਵੀਰ ਦਿਖਾ ਰਹੇ ਕਿ ਅੱਗੇ ਆਵਾਮ ਜਿਹੜਾ ਸਵਾਗਤ ਲਈ ਅੱਗੇ ਵੀ ਖੜੀ ਹੋਈ ਹੈ। ਕਿ ਜੋਗਿੰਦਰ ਜੀ, ਲੱਗਦਾ ਸੀ ਕਿ ਇੰਨਾ ਇਕੱਠ ਜਿਹੜਾ ਠੱਠਾ ਮਾਰਦਾ ਇੱਕੋ ਦਮ ਨਵੇਂ ਚਿਹਰੇ ਲਈ ਆ ਜਾਏਗਾ?
ਦੇਖੋ, ਲੋਕਾਂ ਨੂੰ ਪਤਾ ਹੈ ਪਹਿਲੀਆਂ ਜੋ ਬੰਦਿਆਂ ਨੇ ਹਲਾ
ਇਹਦੇ ਹੱਥ ਮਸ਼ੀਨ ਕੋਲ ਜਾ ਕੇ ਪੰਜੇ ਲੱਭਦਾ ਹੁੰਦਾ ਕਿੱਥੇ ਆ। ਇਹ ਸਾਡੇ ਖਾਸਮ ਖਾਸ, ਖਾਸਮ ਖਾਸ ਆ ਬੰਦੇ।
ਧਿਆਨ ਕਰਨਾ ਭਰਾ ਦਾ।
ਇਦਾਂ ਦੇ ਇਦਾਂ ਦੇ ਦੇਖੇ ਨੇ ਕਦੀ ਕੌਂਸਲ ਉਮੀਦਵਾਰ?
ਹੈ ਜੀ।
ਪਿਆਰ ਭਰੇ ਉਮੀਦਵਾਰ
ਹਾਂ ਹਾਂ, ਬ- ਨਾਲ ਦੇ ਹੀ ਆ, ਸਾਡੇ ਆਪਣੇ ਹੀ ਹੈ।
ਆਪਣੇ ਹੀ ਨੇ।
ਹਾਂ ਹਾਂ, ਬਿਲਕੁਲ ਆਪਣੇ ਹੀ ਹੈ।
ਕਿਸ ਤਰ੍ਹਾਂ ਫਤਿਹ ਕਰਾਣੀ ਹੈ?
ਹੈ ਜੀ।
ਫਤਿਹ ਕਿਸ ਤਰ੍ਹਾਂ ਕਰਾਣੀ ਹੈ?
ਪਤਾ ਤਾਂ ਪੂਰੇ ਜ਼ੋਰੋਂ ਸ਼ੋਰੋਂ ਨਾਲ ਲਾਵੇਂਗੇ।
ਜੋਰਾ ਸ਼ੋਰਾ ਤੇ ਫਤਿਹ
ਪੂਰੇ ਪੂਰੇ ਫੁੱਲ।
ਇੱਕੀ ਦੁੱਕੀ ਚੱਕ ਦੋਗੇ?
ਸਾਰੇ ਚੱਕ ਦੇਂਗੇ ਬੰਦੇ ਸਾਡੇ ਯਾਰ, ਸਾਰੇ ਆਪਣੇ ਹੀ ਤਾਂ ਹੈਗੇ ਇਹ ਹੈ ਬਈ। ਇਹ ਬੰਦੇ ਚਲੋ ਸਾਡੇ ਲਈ ਨਹੀਂ ਹੈ, ਜਿਹੜੇ ਘੁੰਮਦੇ ਉਹ ਤਾਂ ਸਾਡੇ ਆਪਣੇ ਰਾਤ ਦਿਨ ਕੇ ਮਿਲਣੇ ਵਾਲੇ ਬੰਦੇ, ਅਸੀਂ ਨਾਲ ਹੈ ਪੂਰੇ ਜ਼ੋਰੋਂ ਸ਼ੋਰੋਂ ਨਾਲ ਔਰ ਬਾਕੀ ਕੋ ਵੀ ਨਾਲ ਰੱਖेंगे ਜੀ।
ਬਹੁਤ
ਨਹੀਂ, ਸਵਾਲ ਰਹਿ ਗਿਆ ਸੀਗਾ ਮੇਰਾ ਕਿ ਜ- ਸਵਾਲ ਮੇਰਾ ਇਹ ਰਹਿ ਗਿਆ ਸੀਗਾ ਕਿ ਜਦੋਂ ਤੁਸੀਂ ਉੱਥੇ ਨਿਕਲੇ, ਜਦੋਂ ਘਰੋਂ ਨਿਕਲੇ ਤਾਂ ਉਸ ਤੋਂ ਸੁਣੋ, ਜਦੋਂ ਘਰੋਂ ਨਿਕਲੇ, ਜਦੋਂ ਘਰੋਂ ਨਿਕਲਦੇ ਸੀਗੇ, ਜਦੋਂ ਘਰੋਂ ਨਿਕਲੇ ਸੀਗੇ ਜੋਗਿੰਦਰ ਜੀ, ਤੇ ਸੋਚਿਆ ਸੀਗਾ ਕਿ ਇੰਨਾ ਠਾਠਾ ਮਾਰਦਾ ਜਿਹੜਾ ਇਕੱਠ ਜਿਹੜਾ ਇੱਕੋ ਦਮ ਜੋਗਿੰਦਰ ਸਿੰਘ ਨੋਨੀ ਨੋਨੀ ਕਰ ਦੇਗਾ?
ਦੇਖੋ, ਇਹ ਲੋਕਾਂ ਦਾ ਪਿਆਰ ਹੈ ਜੀ। ਲੋਕੀ ਅੱਜ ਬਦਲਾਅ ਵੀ ਚਾਹੁੰਦੇ ਆ।
ਬਿਲਕੁਲ।
ਜੇ ਉਹ ਘਰੋਂ ਨਹੀਂ ਨਿਕਲਣਗੇ ਤੇ ਬਦਲਾਅ ਨਹੀਂ ਹੋ ਸਕਦਾ। ਜਿਹੜੇ ਨਿਕਲੇ ਤੇ ਬਦਲਾਅ ਵੀ ਕਰਨਗੇ।
ਹੁਣ ਐਕਟਿਵਾ ਤਿਆਰ ਹੈ, ਗੱਡੀ ਛੱਡ ਕੇ ਐਕਟਿਵਾ ਤਿਆਰ ਹੈ ਹੁਣ ਲੋਕਾਂ ਦੀ ਗੱਡੀਆਂ ਲੋਕਾਂ ਦੀ ਸਮੱਸਿਆ ਸੁਣਨ ਵਾਸਤੇ।
ਤਿਆਰ ਹੈ, ਤਿਆਰ ਹੈ, ਤਿਆਰ ਹੈ ਜੀ, ਬਿਲਕੁਲ। ਬਿਲਕੁਲ ਤਿਆਰ ਹੈ ਜੀ, ਬਿਲਕੁਲ ਤਿਆਰ ਹੈ।
ਦੇਖ ਸਕਦੇ ਹੋ ਕਿ ਜਿੱਥੇ ਵੀ ਜਾ ਰਹੇ ਨੇ ਕਿ ਸਰੋਪੇ ਜਿਹੜੇ ਨੇ ਪੈ ਰਹੇ ਨੇ ਤੇ ਪਿਆਰ ਜਿਹੜਾ ਮਾਵਾਂ ਦਾ ਉਹਨਾਂ ਨੂੰ ਲਗਾਤਾਰ ਮਿਲਦਾ ਪਿਆ। ਕਿ ਇਹ ਤਸਵੀਰ ਦਿਖਾ ਰਹੇ ਤੁਹਾਨੂੰ ਕਿ ਤਸਵੀਰ ਇਸ ਕਰਕੇ ਦਿਖਾਣੀ ਲਾਜ਼ਮੀ ਵੀ ਹੈਗੀ ਹੈ। ਇਹ ਤਾਂ ਮਿਲਾ ਰਹੇ ਵੀ ਇਹ ਮਹੱਲੇ ਵਾਲੇ ਨੇ, ਕਰਤਾ ਧਰਤਾ ਇਹੀ ਹੈ। ਲੇਕਿਨ ਮੈਂ ਤੁਹਾਨੂੰ ਦਿਖਾ ਦਵਾਂ, ਇਹ ਤਸਵੀਰ ਦਿਖਾ ਰਹੇ ਤੁਹਾਨੂੰ ਕਿ ਹਾਂਜੀ।
ਉੱਨੀ ਸੌ ਸੰਤਾਲੀ ਦਾ ਮਸ਼ਹੂਰ, ਪਹਿਲਾਂ ਨਰੇਸ਼ ਦੀ ਦੁਕਾਨ ਤੇ, ਹੁਣ ਉਸ ਤੋਂ ਬਾਅਦ ਆਪਣਾ ਕੰਮ ਆ।
ਪੰਜਾ ਪੰਜਾ
ਪਿਓ ਇੱਕ, ਪਿਓ ਇੱਕੋ ਹੀ ਰੱਖਿਆ।
ਬਸ ਠੀਕ ਹੈ ਜੀ।
ਤਿਆਰ ਹੈ, ਤਿਆਰ ਹੈ।
ਮੈਂ ਹਾਂ।
आपकी तो पक्का है, आपकी तो पक्का है।
ਹੈਂ? ਅਬ ਕੀ ਪੱਕਾ ਹੈ?
हाँ, आपकी पक्का है।
ਇਹ ਸਾਰੀਆਂ ਵੋਟਾਂ ਖਿੱਚ ਲੀਆਂ।
ਲਓ ਜੀ, ਵੇਖ ਲਓ ਤੁਸੀਂ।
ਵਿਰੋਧੀਆਂ ਨੇ ਸੋਣਾ ਕਿ ਨਹੀਂ ਸੋਣਾ ਰਾਤ ਨੂੰ?
ਨਾ, ਉਹਨਾਂ ਨੀਂਦ ਵੈਸੇ ਹੀ ਉੱਡੀ ਹੋਈ ਹੈ। ਉਹਨਾਂ ਨੀਂਦ ਵੈਸੇ
ਲੇਕਿਨ ਆ ਬਜ਼ੁਰਗ ਵੀ ਦੇਖ ਸਕਦੇ ਹੋ, ਰਸਤੇ 'ਚ ਰੁਕੇ ਨੇ। ਬਜ਼ੁਰਗੋ, ਪਹਿਲਾਂ ਤਾਂ ਤੁਹਾਨੂੰ ਆ ਪਿਆਰ ਇਹਨਾਂ ਦਾ ਆਸ਼ੀਰਵਾਦ ਹੈ ਤੁਹਾਡਾ ਇਹਨਾਂ ਦੇ ਉੱਪਰ ਕਿ ਕਿਸ ਤਰ੍ਹਾਂ ਧਿਆਨ ਕੀ ਰੱਖੋਗੇ, ਕਿਸ ਤਰ੍ਹਾਂ ਨੋਨੀ ਜੀ ਨੂੰ ਫਤਿਹ ਕਰਾਓਗੇ?
ਦੇਖੋ, ਹਲੇ ਮਿਲੇ ਤਾਂ ਇਹਨੂੰ ਪਹਿਲੀ ਵਾਰ ਆ।
ਹਾਂਜੀ, ਅਤਰਾ ਬਾਈ ਫੇਸ ਲੈ। ਹਾਂਜੀ।
ਹਲੇ ਪਹਿਲੀ ਵਾਰ ਮਿਲੇ ਆ, ਮੁਲਾਕਾਤ ਪਹਿਲੀ ਵਾਰ ਹੋਈ ਆ।
ਹਾਂਜੀ।
ਕਿਉਂਕਿ ਮੈਂ ਤਾਂ ਜਮਾਂਦਰੂ ਕਾਂਗਰਸ 'ਚ ਆ।
ਅੱਛਾ, ਨਹੀਂ, ਪਹਿਲੀ ਵਾਰੀ ਮਿਲਿਓ, ਪਹਿਲੀ ਵਾਰੀ ਨੇਚਰ ਕਿੱਦਾਂ ਦੀ ਲੱਗੀ ਹੈ?
ਨਹੀਂ, ਦੇਖਣ ਨੂੰ ਨੇਚਰ ਤਾਂ ਸਾਰਿਆਂ ਦੀ ਵਧੀਆ, ਤੁਹਾਡੀ ਵਧੀਆ ਹੋਊਗੀ। ਤੁਸੀਂ ਵਧੀਆ ਗੱਲਾਂ ਕਰਦੇ ਹੋ।
ਮੇਰੀ ਵਧੀਆ ਤੇ ਮੈਂ ਗੱਲਾਂ ਤਾਂ ਵਧੀਆ ਕਰਦਾ, ਬੰਦਾ ਹੀ ਵਧੀਆ, ਜਿੱਦਾਂ ਦਾ ਇਹਨਾਂ ਦਾ ਵਿਵਹਾਰ ਹੈ ਉਹ ਮੈਨੂੰ ਵਧੀਆ ਲੱਗਿਆ, ਤਾਂ ਕਰਕੇ ਨਾਲ ਆ।
ਇਹ ਹਾਂ, ਕੋਈ ਗੱਲ ਨਹੀਂ, ਮਦਦ ਕਰਾਂਗੇ ਪਾਰਟੀ ਦੀ।
ਫਤਿਹ ਹੈ ਫਿਰ। ਬਿਲਕੁਲ ਫਤਿਹ ਹੈ, ਬਿਲਕੁਲ ਨਾਲ ਦੀ ਨਾਲ ਫਤਿਹ ਹੈ। ਕਿ ਤਸਵੀਰ ਜਿਹੜੀ ਹੈ ਦਿਖਾਈ ਜਾ ਰਹੀ ਹੈ ਕਿ ਜਨਕਪੁਰੀ ਦੇ ਵਿੱਚ ਗਲੀ ਨੰਬਰ ਚਾਰ ਦੇ ਵਿੱਚ ਇਹ ਸਵਾਗਤ ਬੱਚੇ ਦੇ ਨਾਲ ਜਿਹੜੇ ਬਜ਼ੁਰਗਾਂ ਦਾ ਪਿਆਰ ਜਿਹੜਾ ਅਸੀਸਾਂ ਜਿਹੜੀਆਂ ਨੇ ਲਗਾਤਾਰ ਮਿਲਦੀਆਂ ਪਈਆਂ ਨੇ।
ਇੱਧਰ ਦੀ ਇੱਧਰ ਪਾ ਦਿਓ।
ਹੁਣ ਕਿੱਧਰ ਵੋਟ?
ਹਾਂਜੀ, ਸਾਰੇ ਆਪਣੇ ਹੀ ਹੈ,
ਸਾਰੇ ਨਹੀਂ, ਜੋਗਿੰਦਰ ਸਿੰਘ ਨੋਨੀ
ਸਾਰੇ ਆਪਣੇ ਹੀ ਹੈ,
ਵੋਟ ਕਹਿ ਦਈਏ ਫਾਈਨਲ।
ਸਾਰੇ ਆਪਣੇ ਭਰਾ ਨੇ, ਗੱਲ ਕਾਹਦੀ ਹੈ?
ਬਿਲਕੁਲ, ਚਲੋ। ਲੇਕਿਨ ਇਹ ਤਸਵੀਰ ਜਿਹੜੀ ਹੈ ਦਿਖਾਈ ਜਾ ਰਹੀ ਹੈ ਕਿ ਜੋਗਿੰਦਰ ਸਿੰਘ ਨੋਨੀ ਲਗਾਤਾਰ ਜਿੱਥੇ ਜਿੱਥੇ ਜਾ ਰਹੇ ਨੇ ਉੱਥੇ ਉੱਥੇ ਠਾਠਾ ਮਾਰਦਾ ਇਕੱਠ ਕੱਲ ਵੀ ਸੀਗਾ ਤੇ ਅੱਜ ਵੀ ਹੈ, ਕਿਉਂਕਿ ਜੋਗਿੰਦਰ ਸਿੰਘ ਨੋਨੀ ਜਦੋਂ ਜੋ ਉੱਥੇ ਪਹੁੰਚਦੇ ਨੇ ਤੇ ਉਸ ਤੋਂ ਬਾਅਦ ਲੋਕ ਜਿਹੜੇ ਨੇ ਖੁਦ ਇਹਨਾਂ ਦਾ ਸਨਮਾਨ ਕਰਦੇ ਨੇ ਤੇ ਲੋਕ ਜਿਹੜੇ ਖੁਦ ਜਿਹੜੇ ਨੇ ਬਾਹਰ ਨਿਕਲ ਕੇ ਇਹਨਾਂ ਦੇ ਕੋਲ ਜਿਹੜੇ ਆਉਂਦੇ ਤੇ ਉਸ ਤੋਂ ਬਾਅਦ ਤਸਵੀਰ ਦਿਖਾਈ ਜਾਂਦੀ ਹੈ ਕਿ ਇਹਨਾਂ ਨੂੰ ਸਰੋਪੇ ਜਿਹੜੇ ਨੇ ਸਰੋਪੇ ਜਿਹੜੇ ਨੇ ਪਾਏ ਜਾਂਦੇ ਤੇ ਹਮੇਸ਼ਾ ਜਿਹੜਾ ਵਾ ਇਹਨਾਂ ਦਾ ਸਤਿਕਾਰ ਕੀਤਾ ਜਾ ਰਿਹਾ ਵਾ, ਕਿਉਂਕਿ ਤਸਵੀਰ ਜਿਹੜੀ ਹੈ ਉਹ ਦਿਖਾਣੀ ਵੀ ਲਾਜ਼ਮੀ ਹੈ, ਕਿਉਂਕਿ ਜਿਹੜੀ ਤਸਵੀਰ ਦਿਖਾਣੀ ਲਾਜ਼ਮੀ ਇਸ ਕਰਕੇ ਜੋਗਿੰਦਰ ਸਿੰਘ ਨੋਨੀ ਇਸ ਕਰਕੇ ਕਿਹਾ ਜਾ ਸਕਦਾ ਕਿ ਜੋਗਿੰਦਰ ਸਿੰਘ ਨੋਨੀ ਨੇ ਆਪਣਾ ਪੂਰਾ ਪੂਰਾ ਏਰੀਆ ਜਿਹੜਾ ਕਵਰ ਕਰ ਲਿੱਤਾ ਤੇ ਕਵਰ ਕਰਨ ਤੋਂ ਬਾਅਦ ਤੇ ਤਸਵੀਰ ਜਿਹੜੀ ਹੈ ਪੁਰਾਣੇ ਤੋਂ ਪੁਰਾਣਾ ਜਿਹੜਾ ਬੰਦਾ ਜੋਗਿੰਦਰ ਸਿੰਘ ਨੋਨੀ ਨੂੰ ਜਿਹੜੇ ਮਿਲਦੇ ਪਏ ਨੇ ਕਿ ਉਹ ਤਸਵੀਰ ਘਰ ਦੇ ਦਰਵਾਜ਼ੇ ਖੋਲ ਕੇ ਸਪੈਸ਼ਲ ਜਿਹੜੇ ਨੇ ਇੰਟਰੋਡਕਸ਼ਨ ਜਿਹੜੀ ਹੈ ਕੀਤੀ ਜਾ ਰਹੀ ਹੈ।
ਧਰਮਪਾਲ ਜੀ ਬੜੇ ਪੁਰਾਣੇ, ਬੜੇ ਇਲੈਕਸ਼ਨ ਜਿਤਾਏ ਉਹਨਾਂ ਨੇ।
ਲੇਕਿਨ ਜੋ ਪੁਰਾਣੇ ਚਿਹਰੇ ਜਿਹੜੇ ਸੀਗੇ ਉਹ ਵੀ ਅੱਜ ਨੂੰ ਜਿਹੜੇ ਨੇ ਬਾਹਰ ਆ ਗਏ ਨੇ ਕਿ ਜੋਗਿੰਦਰ ਸਿੰਘ ਨੋਨੀ ਵਾਸਤੇ ਪੁਰਾਣੇ ਚਿਹਰੇ ਇਸ ਕਰਕੇ ਬਾਹਰ ਆ ਗਏ ਨੇ।
ਪਤਾ ਲੇਕਿਨ ਇੰਟਰੋਡਕਸ਼ਨ ਸਾਡਾ ਫਰਜ਼ ਹੈ। ਇਹ ਕਰੋੜ ਬੰਦੇ ਜੀ, ਧਿਆਨ ਰੱਖਿਓ ਬੱਚਿਆਂ ਨੂੰ ਕਹਿ ਵੀ ਆਏ ਸੀ।
ਲੇਕਿਨ ਤਸਵੀਰ ਜਿਹੜੀ ਹਰ ਜਗ੍ਹਾ ਜਿਹੜਾ ਵਾ ਜੋਗਿੰਦਰ ਸਿੰਘ ਨੋਨੀ ਦਾ ਜਿਹੜਾ ਸਨਮਾਨ ਜਿਹੜਾ ਕੀਤਾ ਜਾ ਰਿਹਾ, ਇਹ ਤਸਵੀਰ ਹੈ। ਮੈਨੂੰ ਲੱਗਦਾ ਜੋਗਿੰਦਰ ਭਾਜੀ ਅੱਜ ਕੱਲ ਤਾਂ ਸੁੱਤੇ ਨਹੀਂ ਹੈਗੇ ਵਿਰੋਧੀ, ਤੇ ਅੱਜ ਜਿਹੜੀ ਅੱਜ ਖਬਰ ਚੱਲਣੀ ਹੈ ਸਵੇਰ ਨੂੰ ਜਦੋਂ ਚੱਲੇਗੀ ਤਾਂ ਉਹਨਾਂ ਨੇ ਆ ਸੋਚਣਾ ਕਿ ਅਸੀਂ ਹੁਣ ਘਰੇ ਬਹਿ ਜਾਈਏ ਤੇ ਬਾਹਰ ਨਿਕਲੇ ਹੀ ਨਾ।
ਬਿਲਕੁਲ ਹੀ ਚਾਹੀਦਾ ਉਹਨਾਂ ਨੂੰ ਇਹੀ ਹੁਣ ਜੋ ਦੇਤਾ ਹੀ ਤੁਹਾਡੇ ਸਾਹਮਣੇ ਦੇਤਾ ਹੈ।
ਫੈਸਲਾ ਆਵਾਮ ਨੇ ਦੇਤਾ, ਹੂੰ
ਹੁਣ ਦੌੜਾਂ ਉਹਨਾਂ ਦੀਆਂ ਬੰਦ ਹੋ ਜਾਣੀਆਂ, ਦਿਨ ਵੈਸੇ ਵੀ ਥੋੜੇ ਹੀ ਰਹਿ ਗਏ ਉਹਨਾਂ ਕੋਲ ਵੀ, ਕਿ ਤਿੰਨ ਬਸ ਬਸ ਜੀ ਇੱਕ ਵਾਰੀ ਉਹਨਾਂ ਨੂੰ
ਹੂੰ ਤਿੰਨ ਦਿਨ ਰਹੇ, ਤਿੰਨ ਦਿਨ ਚ ਪ੍ਰਚਾਰ ਕਰ ਨਹੀਂ ਪਾਏ ਉਹ ਇੰਨਾ। ਇੱਕ ਮਿੰਟ।
ਤੇ ਹੁਣ ਉਹ ਆਰਾਮ ਨਾਲ ਬਹਿ ਜਾਣ। ਉਹਨਾਂ ਨੂੰ ਇਹੀ ਚਾਹੀਦਾ ਕਿ ਨਵੇਂ ਬੰਦੇ ਨੂੰ ਇੱਕ ਮੌਕਾ ਦਈਏ, ਜੋ ਲੋਕ ਚਾਹੁੰਦੇ ਆ ਉਹ ਦੇ ਰਿਹਾ ਜੀ।
ਹੂੰ ਹੂੰ ਲੇਕਿਨ ਤੁਹਾਡਾ ਇੱਕ ਵੇ ਆਫ ਟਾਕ ਤੇ ਤੁਹਾਡੀ ਇੱਕ ਬੋਲਬਾਣੀ ਤੋਂ ਇਹ ਪਤਾ ਲੱਗਦਾ ਕਿ ਤੁਸੀਂ ਬਿਲਕੁਲ ਸਾਫ਼ ਨੀਅਤ ਦੇ ਨਾਲ ਚੱਲੇ ਹੋ ਤੇ ਸਾਫ਼ ਨੀਅਤ ਨੂੰ ਹੀ ਕਹਿੰਦੇ ਰੰਗ ਲੱਗਦਾ ਹੈ।
ਦੇਖੋ, ਰੰਗ ਤੇ ਮਹਾਰਾਜ ਪਰਮਾਤਮਾ ਨੇ ਲਾਉਣਾ ਹੈ, ਆਪਣੀ ਨੀਅਤ ਸਾਫ਼ ਹੋਣੀ ਚਾਹੀਦੀ, ਉਹ ਮਾਲਕ ਉਹਦੇ ਨਾਲ ਹੈ ਜੀ।
ਹੂੰ ਬਿਲਕੁਲ। ਇਹ ਜੋਗਿੰਦਰ ਸਿੰਘ ਨੋਨੀ ਨੇ ਤੁਹਾਨੂੰ ਤਸਵੀਰ ਜਿਹੜੀ ਦਿਖਾਈ ਜਾ ਰਹੀ ਹੈ, ਜਿੱਥੇ ਜਾ ਰਹੇ ਨੇ ਉੱਥੇ ਜਿਹੜਾ ਵਾ Ward No. ਅੱਸੀ ਤੋਂ ਕਿ ਉੱਥੇ ਦਾ ਪਿਆਰ ਜਿਹੜਾ ਸਤਿਕਾਰ ਜਿਹੜਾ ਜੋਗਿੰਦਰ ਸਿੰਘ ਨੋਨੀ ਨੂੰ ਮਿਲਦਾ ਪਿਆ ਵਾ, ਤੇ ਉਹ ਪਿਆਰ ਜਿਹੜਾ ਤੁਹਾਨੂੰ ਦਿਖਾ ਰਹੇ ਆ ਕਿ ਜੋ ਇਹ ਸ਼ਖਸ ਜਿਹੜੇ ਨੇ ਸ਼ਖਸ ਇਹ ਉਧਰ ਰੱਖ ਲੇਕਿਨ ਨੌਜਵਾਨਾਂ ਨੂੰ ਹੀ ਪੁੱਛ ਰਹੇ ਹਾਂ ਅਸੀਂ, ਜਿਹੜੇ ਨੌਜਵਾਨ ਇੱਥੇ ਖੜੇ ਹੋਏ ਨੇ ਉਹਨਾਂ ਨੂੰ ਪੁੱਛਦੇ ਹਾਂ। ਬਾਈ ਜੀ, ਕੀ ਨਾਮ ਕੀ ਆਪਣਾ?
ਮੇਰਾ ਸੁਮਿਤ ਸੱਬਰਵਾਲ ਜੀ।
ਸੱਬਰਵਾਲ ਸਾਹਿਬ, ਇਹ ਕੈਂਡੀਡੇਟ ਨੂੰ ਕਿਸ ਤਰ੍ਹਾਂ ਦੇਖਦੇ ਤੁਸੀਂ?
ਇਹਨਾਂ ਨੇ ਲਹਿਰ ਲਿਆਤੀ ਹੈ ਜੀ ਕਾਂਗਰਸ ਪਾਰਟੀ ਦੀ।
ਹਾਂ।
ਪਿਛਲੇ ਜਿਹੜੇ ਕਾਂਗਰਸ ਦੇ ਉਮੀਦਵਾਰ ਸੀ, ਉਹਨਾਂ ਨੇ ਮਹੱਲੇ ਵਿੱਚ ਕੋਈ ਕੰਮ ਨਹੀਂ ਕਰਾਇਆ।
ਹਾਂ।
ਕਿਸੇ ਨੂੰ ਕੋਈ ਲੇਡੀ ਉਹਨੂੰ ਵੋਟ ਫੋਨ ਕਰਦੀ ਹੈ ਕਿ ਸਾਡੇ ਘਰ ਪਾਣੀ ਨਹੀਂ ਆ ਰਿਹਾ, ਉਹ ਕਹਿੰਦਾ ਦੋ ਦਿਨ ਨਾ ਨਹਾਓਗੇ ਕੋਈ ਫਰਕ ਨਹੀਂ ਪਏਗਾ।
ਅੱਛਾ।
ਇਸ ਕਾਰਨ ਤੁਸੀਂ ਕਾਂਗਰਸ ਪਾਰਟੀ ਨੂੰ ਵੋਟਾਂ ਪਾਓ ਤੇ ਭਾਰੀ ਮਾਤਰਾ ਨਾਲ ਜਿਤਾਓ।
ਤੁਸੀਂ ਨੌਜਵਾਨਾਂ ਨੇ ਸੋਚ ਲਿਆ ਕਿ ਜੋਗਿੰਦਰ ਸਿੰਘ ਨੋਨੀ ਨਹੀਂ ਕਰਨੀ ਹੈ?
ਹਾਂਜੀ, ਅਸੀਂ ਨੋਨੀ ਦੇ ਨਾਲ ਆ ਜੀ।
ਬਿਲਕੁਲ, ਇਹ ਚੋਣ ਪ੍ਰਚਾਰ ਨਹੀਂ ਕਰ ਰਿਹਾ ਸ਼ਖਸ, ਇਹ ਕਿੱਥੇ ਰਹਿ ਰਿਹਾ ਸ਼ਖਸ। ਤੇ ਉਸ ਤੋਂ ਬਾਅਦ ਦੀ ਗੱਲ ਕੀਤੀ ਜਾਵੇ ਤਾਂ ਇੱਕ ਇੱਕ ਹੋਰ ਨੌਜਵਾਨ ਸਾਡੇ ਨਾਲ ਮੌਜੂਦ ਹੈਗਾ ਵਾ, ਲੇਕਿਨ ਤਸਵੀਰ ਜਿਹੜੀ ਹੈ ਤੁਹਾਨੂੰ ਦਿਖਾਵਾਂਗੇ ਜ਼ਰੂਰ। ਉਹ ਪਿੱਛੇ ਠਾਠਾ ਮਾਰਦਾ ਕੱਟ ਦਿਖਾ ਰਿਹਾ ਤੁਹਾਨੂੰ ਮੈਂ। ਲੇਕਿਨ ਲੇਕਿਨ ਤਸਵੀਰ ਤੁਹਾਨੂੰ ਜਿਹੜੀ ਦਿਖਾਈ ਜਾ ਰਹੀ ਹੈ ਕਿ ਜੋਗਿੰਦਰ ਸਿੰਘ ਨੋਨੀ ਜਿਹੜੇ ਨੇ ਜਿੱਥੇ ਵੀ ਜਾਂਦੇ ਨੇ ਤੇ ਠਾਠਾ ਮਾਰਦੇ ਕੱਟ। ਐਵੇਂ ਬਾਈ ਜੀ, ਇਹ ਜਿਹੜਾ ਨਵਾਂ ਚਿਹਰਾ ਕਿਸ ਤਰ੍ਹਾਂ ਦੇਖ ਰਹੇ ਹੋ?
ਭਾਜੀ ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਲੱਗ ਰਿਹਾ ਭਾਜੀ, ਬਹੁਤ ਵਧੀਆ ਜੀ।
ਬੜਾ ਵਧੀਆ ਲੱਗ ਰਹੇ ਨੇ।
ਹਾਂਜੀ ਹਾਂਜੀ ਹਾਂਜੀ।
ਕਿ ਵੋਟ ਕਿਸ ਤਰ੍ਹਾਂ ਦੋਗੇ ਐਤਕੀ?
ਭਾਜੀ ਇੱਧਰ ਹੀ ਪਾਵਾਂਗੇ। ਦੇਖੋ, ਦੋਨਾਂ ਨੂੰ ਯੂਜ਼ ਕਰਕੇ ਤਾਂ ਦੇਖ ਹੀ ਲਿਆ ਜੀ।
ਹਾਂ।
ਠੀਕ ਹੈ ਨਾ ਜੀ? ਦੇਖੋ, ਕਾਂਗਰਸ ਪਾਰਟੀ ਹੈ ਤਾਂ ਇੱਧਰ ਵਧੀਆ ਹੀ ਹੈ ਜੀ, ਸਭ ਕੰਮ ਵਧੀਆ ਕਰਾਂਦੀ ਹੈ, ਸਭ ਕੁਝ ਉਹਨਾਂ ਦੇ ਸਿਰ ਤੇ ਹੀ ਬਣਿਆ ਜੀ।
ਹੂੰ ਹੂੰ ਹੂੰ
ਜਿਹੜਾ ਬਾਹਰ ਨਾਲਾ ਛੱਤਿਆ ਗਿਆ, ਉਹ ਵੀ ਉਹਨਾਂ ਦੇ ਸਿਰ ਤੇ ਹੀ ਬਣਿਆ ਜੀ।
ਹੂੰ
ਚੱਕਰ ਕੀ ਹੈ, ਹੁਣ ਬੰਦੇ ਵਿੱਚ ਉੱਦਾਂ ਦੇ ਪੈ ਜਾਂਦੇ, ਕੀ ਕਰ ਸਕਦੇ ਆ ਜੀ? ਹੁਣ ਆਪਾਂ ਨਵਾਂ ਚਿਹਰਾ, ਆਪਾਂ ਨਵੀਂ ਉਮੀਦ ਇਹਨਾਂ ਦੀ ਦੇਖਦੇ ਪਏ ਹਾਂ। ਬਹੁਤ ਇਹਨਾਂ ਨੂੰ ਰਿਸਪੌਂਸ ਮਿਲਦਾ ਪਿਆ, ਨਾਲੇ ਸਰਦਾਰ ਭਰਾ ਆਪਣਾ ਬਹੁਤ ਵਧੀਆ ਕਰ ਰਿਹਾ ਜੀ।
ਇਹ ਵੀ ਨੌਜਵਾਨ ਹੈ। ਬਾਈ, ਤੇਰਾ ਨਾਮ ਕੀ ਤੁਹਾਡਾ?
ਮੇਰਾ ਨਾਮ ਗੋਲਡੀ ਸਿੱਬਲ ਹੈ ਜੀ।
ਗੋਲਡੀ ਸਿੱਬਲ ਨਾਮ ਹੈ। ਗੋਲਡੀ, ਕਿਸ ਤਰ੍ਹਾਂ ਦੇਖ ਰਿਹਾ ਮੈਂ ਤੂੰ ਇਸ ਚੀਜ਼ ਨੂੰ?
ਇਹ ਬਸ ਨੋਨੀ ਵੀਰ ਇਸ ਵਾਰੀ ਆਪਾਂ ਸਾਰਿਆਂ ਨੇ ਦਿਲੋਂ ਜਿਤਾਣਾ ਉਹਨੂੰ ਨੋਨੀ ਵੀਰ ਨੂੰ, ਤੇ ਸਾਰੇ ਆਪਾਂ ਦਿਲੋਂ ਚੱਲਦੇ ਪਏ ਆ।
ਹੂੰ
ਇਹ ਆਪਣੇ ਵਾਰਡ ਨਹੀਂ, ਇਹ ਕਿਸੇ ਹੋਰ ਵਾਰਡ ਦਾ ਵੀ ਬੰਦਾ ਇਹਦੇ ਕੋਲ ਆਏਗਾ ਨਾ ਤੇ ਉਹਦਾ ਵੀ ਪਹਿਲ ਦੇ ਆਧਾਰ ਤੇ ਕੰਮ ਸਾਰਾ ਕਰਾਏਗਾ ਸਾਡਾ ਭਰਾ।
ਹੂੰ ਤੁਸੀਂ ਨੌਜਵਾਨ, ਇਸ ਕਰਕੇ ਤੁਹਾਨੂੰ ਮੈਂ ਦੱਸਿਆ ਤੁਸੀਂ ਇਸ ਇਲਾਕੇ ਦੇ ਹੈਗੇ ਹੋ। ਇਸ ਇਲਾਕੇ ਦੇ ਵਿੱਚ ਇਸ ਸ਼ਖਸ ਦੀ ਕਿਸ ਤਰ੍ਹਾਂ ਦੀ ਬੁੱਕਰ ਨੂੰ ਦੇਖਦੇ ਤੁਸੀਂ?
ਇਹ ਸਾਡਾ ਵੀਰ ਦੀ ਬੁੱਕਤ ਇਸ ਟਾਈਮ ਬਹੁਤ ਵਧੀਆ ਗੁੱਡਵਿਲ ਆ ਜੀ।
ਹੂੰ
ਸਾਰਾ ਕੁਝ, ਸਾਰਾ ਮੁਹੱਲਾ ਤੇ ਸਾਰਾ ਵਾਰਡ ਇਹਦੇ ਨਾਲ ਹੈ, ਇੱਕ ਤਰਫਾ ਹੀ ਹੋਇਆ ਪਿਆ ਜੀ।
ਬਿਲਕੁਲ, ਇਹ ਨੌਜਵਾਨ ਸੀਗੇ ਜਿਨ੍ਹਾਂ ਨਾਲ ਤੁਹਾਡੀ ਗੱਲਬਾਤ ਕਰਾਈ ਹੈ, ਲੇਕਿਨ ਤੁਹਾਨੂੰ ਨੋਨੀ ਭਾਈ ਨਾਲ ਵੀ ਗੱਲਬਾਤ ਦੁਬਾਰਾ ਕਰਾਂ। ਨੋਨੀ ਭਾਈ, ਸਾਰਾ ਯੂਥ ਹੀ ਤੁਹਾਡੇ ਨਾਲ ਆ ਗਿਆ ਐਤਕੀ।
ਬਿਲਕੁਲ, ਯੂਥ ਸਾਡੇ ਨਾਲ ਹੈ।
ਹੂੰ
ਸਾਡੇ ਵੱਡੇ ਚਾਚਾ ਜੀ ਇਹ ਵੀ ਸਾਡੇ ਨਾਲ ਨੇ, ਜੋ ਇਸ ਗਲੀ ਦੇ ਮੋਹਤਬਰ ਲੋਕ ਨੇ ਉਹ ਵੀ ਸਾਡੇ ਨਾਲ ਹੈ ਜੀ।
ਹੂੰ ਹੂੰ
ਉਹ ਆਪ ਸਾਨੂੰ ਲਿਜਾ ਲਿਜਾ ਕੇ ਫੋਨ ਕਰਕੇ ਬੁਲਾਉਂਦੇ ਆ ਕਿ ਆਓ ਸਾਡੀ ਗਲੀ ਦੇ ਵਿੱਚ ਕਿ ਤੁਹਾਨੂੰ ਸਭ ਨਾਲ ਮਿਲਾਈਏ।
ਹੂੰ
ਉਹ ਸਭ ਦਾ ਪਿਆਰ ਦਵਾ ਰਹੇ ਆ।
ਬਿਲਕੁਲ
ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਤਹਿ ਦਿਲੋਂ ਧੰਨਵਾਦ ਜੀ।
ਬਿਲਕੁਲ। ਕਾਂਗਰਸ ਪਾਰਟੀ ਨੂੰ ਹੁਣ ਪੂਰਾ ਫਤਿਹ ਕਰਾ ਦੇਣਾ।
ਬਿਲਕੁਲ ਜੀ, ਸ਼ੁਰੂ ਤੋਂ ਪੰਜਾਹ ਸਾਲਾਂ ਦੇ ਨਾਲ ਜਦ ਦੀ ਡੋਰ ਸੰਭਾਲੀ ਹੈ, ਜਦ ਦੀ ਹੋਸ਼ ਸੰਭਾਲੀ ਹੈ, ਕਾਂਗਰਸ ਦਾ ਝੰਡਾ ਚੱਕਿਆ।
ਹਾਂ ਹਾਂ ਬਿਲਕੁਲ, ਕਾਂਗਰਸ ਦਾ ਝੰਡਾ ਚੱਕਿਆ ਤੇ ਆਵਾਮ ਜਿਹੜੀ ਹੈ ਬਿਲਕੁਲ ਨੋਨੀ ਦੇ ਨਾਲ ਹੋਈ ਪਈ ਹੈ ਤੇ ਹੁਣ ਨੋਨੂ ਨਾਲ ਹੋਈ ਪਈ ਹੈ। ਤੇ ਤੁਹਾਨੂੰ ਤਸਵੀਰ ਦਿਖਾ ਰਿਹਾ ਕਿ ਨੋਨੂ ਨੇ ਜਿਹੜਾ ਇਸ ਸਮੇਂ ਜਿਹੜਾ ਵਾ ਪੂਰਾ ਦਾ ਪੂਰਾ ਜਨਕਪੁਰੀ ਗਾਤਾ ਤੇ ਉਸ ਤੋਂ ਬਾਅਦ ਜਨਕਪੁਰੀ ਦੇ ਸਾਰੀ ਆਵਾਮ ਨੇ ਇੱਕੋ ਗੱਲ ਕਹਿਤੀ ਤੇ ਵੋਟ ਕਿੱਥੇ ਪਾਣੀ ਹੈ? ਜੋਗਿੰਦਰ ਸਿੰਘ ਨੋਨੀ ਨੂੰ ਪਾਣੀ ਹੈ।